ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਕਰਨਾ। ਮੀਤ ਦੇ ਵਿਆਹ ਨੂੰ 5 ਸਾਲ ਬਾਅਦ ਵੀ ਜਦੋਂ ਬੱਚਾ ਨਹੀਂ ਹੋਇਆ ਤਾਂ ਸੱਸ ਦਾ ਉਸ ਨਾਲ ਵਰਤਾਓ ਹੋਰ ਭੈੜਾ ਹੋ ਗਿਆ। ਆਏ ਦਿਨ ਉਹ ਮੀਤ ਨੂੰ ਮਾਨਸਿਕ ਤੌਰ ਤੇ ਜਿੰਨਾ ਹੋ ਸਕਦਾ ਪਰੇਸ਼ਾਨ ਕਰਦੀ। ਕਈ ਵਾਰ ਤਾਂ ਮੀਤ ਦਾ ਮਨ ਇਸ ਦੁਨੀਆ ਤੋਂ ਅਲਵਿਦਾ ਆਖ ਜਾਣ ਦਾ ਕਰਦਾ, ਪਰ ਪੇਕੇ ਘਰ ਬਾਰੇ ਸੋਚ ਉਹ ਮਨ ਸਮਝਾ ਲੈਂਦੀ, ਕਿਉਂਕਿ ਮੀਤ ਪੇਕੇ ਘਰ ਦੀ ਰੌਣਕ ਜੋ ਸੀ ਤੇ ਦੂਜਾ ਉਹ ਆਪਣੀ ਸੱਸ ਵੱਲੋਂ ਹੁੰਦੇ ਭੈੜੇ ਵਰਤਾਓ ਨੂੰ ਦੱਸ ਕੇ ਮਾਪਿਆਂ ਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦੀ। ਤੇ ਜਦੋਂ ਕਦੇ ਉਹ ਆਪਣੇ ਪਤੀ ਹਰਪ੍ਰੀਤ ਨਾਲ ਮਾਂ ਦੇ ਇਸ ਵਰਤਾਓ ਬਾਰੇ ਗੱਲ ਕਰਦੀ ਤਾਂ ਉਹ ਕੰਨੀ ਮਾਰ ਜਾਂਦਾ। ਮੀਤ ਨੇ ਹੁਣ ਇਸ ਬਾਰੇ ਹਰਪ੍ਰੀਤ ਨਾਲ ਗੱਲ ਕਰਨੀ ਵੀ ਲਗਭਗ ਛੱਡ ਹੀ ਦਿੱਤੀ ਸੀ। ਸ਼ਾਇਦ ਹਰਪ੍ਰੀਤ ਨੂੰ ਬੱਚਾ ਨਾ ਹੋਣ ਦਾ ਤਾਅਨਾ ਨਹੀਂ ਸੀ ਸੁਣਨਾ ਪੈਂਦਾ, ਤਾਂ ਕਰਕੇ ਉਹ ਮੀਤ ਦੇ ਦਰਦ ਨੂੰ ਸਮਝ ਵੀ ਕਿਵੇਂ ਸਕਦਾ ਸੀ। ਇੱਕ ਦਿਨ ਤਾਂ ਹੱਦੋਂ ਹੱਦ ਉਦੋਂ ਹੋਈ ਜਦੋਂ ਸੱਸ ਵੱਲੋਂ ਮੀਤ ਨੂੰ ਇਹ ਸੁਣਨ ਨੂੰ ਮਿਲਿਆ ਕਿ ਹਰਪ੍ਰੀਤ ਦਾ ਖਹਿੜਾ ਛੱਡ, ਵਿਆਹ ਲਿਆਵਾਂਗੇ ਦੂਜੀ, ਜਿਹੜੀ ਘਰ ਨੂੰ ਇੱਕ ਚਿਰਾਗ ਤਾਂ ਦੇ ਸਕੇ। ਇੰਨਾ ਸੁਣ ਮੀਤ ਦੀ ਭੁੱਬ ਨਿਕਲ ਗਈ। ਉਹ ਅੰਦਰੋਂ ਅੰਦਰ ਫੁੱਟ-ਫੁੱਟ ਕੇ ਰੋਈ ਤੇ ਰੱਬ ਨੂੰ ਅਰਦਾਸ ਕਰਦੀ ਬੋਲੀ, ਰੱਬਾ ਹੁਣ ਤੇਰੇ ਹੱਥ ਹੈ ਸਭ, ਮੈਂ ਤਾਂ ਇਸ ਦੁਨੀਆ ਤੋਂ ਵੈਸੇ ਵੀ ਅੱਕ ਚੁੱਕੀ ਹਾਂ, ਤੂੰ ਚਾਹੇ ਤਾਂ ਕੁਝ ਹੋ ਸਕਦਾ। ਨਾਲੇ ਇਹ ਸਭ ਬੋਲ ਹੀ ਰਹੀ ਸੀ ਕਿ ਉਸ ਨੂੰ ਗਲੀ ਵਿੱਚੋਂ ਰੋਂਦੇ ਬੱਚੇ ਦੀ ਆਵਾਜ਼ ਕੰਨੀਂ ਪਈ। ਉਸ ਨੇ ਇਸ ਨੂੰ ਰੱਬ ਦਾ ਸ਼ੁਭ ਸੰਕੇਤ ਸਮਝਿਆ ਤੇ ਇੰਨੀ ਅਰਦਾਸ ਕਰਨ ਤੇ ਹੀ ਮੀਤ ਅੰਦਰੋਂ ਆਪਣੇ ਆਪ ਨੂੰ ਮਜ਼ਬੂਤ ਮਹਿਸੂਸ ਕਰਨ ਲੱਗੀ। ਉਸ ਦਾ ਰੱਬ ਵਿੱਚ ਵਿਸ਼ਵਾਸ ਪਹਿਲਾਂ ਨਾਲੋਂ ਵੱਧ ਗਿਆ। ਉਹ ਘਰ ਦੇ ਕੰਮ ਕਰਦੀ, ਬਾਣੀ ਪੜ੍ਹਦੀ ਰਹਿੰਦੀ, ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜਾਪ ਕਰਦੀ ਤੇ ਅਰਦਾਸ ਕਰਦੀ। ਤੇ ਫਿਰ ਉਹ ਦਿਨ ਆ ਹੀ ਗਿਆ ਜਦੋਂ ਮੀਤ ਨੇ ਸੱਸ ਨੂੰ ਦੱਸਿਆ, ਮਾਂ ਜੀ ਤੁਸੀਂ ਦਾਦੀ ਬਣਨ ਵਾਲੇ ਹੋ। ਇਹ ਸੁਣਦੇ ਨਾਲ ਹੀ ਸੱਸ ਖੁਸ਼ੀ ਵਿੱਚ ਝੂਮ ਉੱਠੀ ਤੇ ਖੁਸ਼ੀ ਵਿੱਚ ਮੀਤ ਨੂੰ ਗਲ ਵੀ ਲਗਾ ਲਿਆ। ਗਲ ਲੱਗਦੇ ਨਾਲ ਮੀਤ ਦੇ ਹੰਝੂ ਵਹਿ ਤੁਰੇ। ਉਸ ਦੀ ਸੱਸ ਨੇ ਵਿਆਹ ਤੋਂ ਬਾਅਦ ਸ਼ਾਇਦ ਦੂਜੀ ਵਾਰ ਉਸ ਨੂੰ ਇੰਨੇ ਪਿਆਰ ਨਾਲ ਗਲ ਲਾਇਆ ਸੀ। ਹਾਲੇ ਉਹ ਇਸ ਜੱਫੀ ਵਾਲੀ ਨਿੱਘੀ ਮਮਤਾ ਨੂੰ ਮਾਣ ਹੀ ਰਹੀ ਸੀ ਕਿ ਸੱਸ ਦੇ ਮੂੰਹੋਂ ਨਿਕਲ ਗਿਆ, ਬਸ ਰੱਬ ਹਰਪ੍ਰੀਤ ਵਰਗਾ ਇੱਕ ਮੁੰਡਾ ਤੇਰੀ ਝੋਲੀ ਪਾ ਦੇਵੇ, ਮੈਂ ਤਾਂ ਤੀਰਥ ਨਹਾ ਲਊਂ। ਇਹ ਸੁਣ ਸਕੂਨ ਵਾਲੀ ਮਿਲਣੀ ਬੇਚੈਨੀ ਵਿੱਚ ਬਦਲ ਗਈ। ਮੀਤ ਜਲਦੀ ਨਾਲ ਆਪਣੇ ਕਮਰੇ ਵੱਲ ਗਈ ਤੇ ਭੁੱਬਾਂ ਮਾਰ ਰੋਈ। ਇਹ ਸੋਚ ਕਿ ਇੱਕ ਖੁਸ਼ੀ ਮਿਲਣ ਤੇ ਉਸ ਨੂੰ ਨਾ ਮਾਣ ਅਸੀਂ ਅਗਲੀ ਖੁਸ਼ੀ ਦਾ ਇੰਤਜ਼ਾਰ ਕਰਨਾ ਕਿਉਂ ਸ਼ੁਰੂ ਕਰ ਦਿੰਦੇ ਹਾਂ। ਹੁਣ ਜਿਵੇਂ-ਜਿਵੇਂ ਡਿਲੀਵਰੀ ਦਾ ਸਮਾਂ ਨੇੜੇ ਆ ਰਿਹਾ ਸੀ। ਮੀਤ ਨੂੰ ਇਹ ਡਰ ਅੰਦਰੋਂ ਅੰਦਰੀ ਖਾਈ ਜਾ ਰਿਹਾ ਸੀ। ਉਹ ਸੋਚ ਰਹੀ ਸੀ ਕਿ ਜੇਕਰ ਕੁੜੀ ਹੋ ਗਈ ਤਾਂ ਮਾਂ ਜੀ ਨੇ ਫੇਰ ਉਸ ਨੂੰ ਮਾਨਸਿਕ ਪਰੇਸ਼ਾਨੀ ਦੇਣ ਲਈ ਕੋਈ ਮੌਕਾ ਨਹੀਂ ਛੱਡਣਾ। ਪਰ ਮਨ ਨੂੰ ਮਜ਼ਬੂਤ ਕਰ ਮੀਤ ਨੇ ਇਹੀ ਅਰਦਾਸ ਕੀਤੀ, ਰੱਬਾ ਜੋ ਦੇਈਂ ਬਸ ਤੰਦਰੁਸਤ ਦੇਈਂ। ਤੂੰ ਜਿੱਥੇ ਹੁਣ ਤੱਕ ਸੰਭਾਲ ਲਿਆ ਏ, ਅੱਗੇ ਵੀ ਤੂੰ ਹੀ ਸੰਭਾਲੇਂਗਾ। ਅਖੀਰ ਉਹ ਸਮਾਂ ਆ ਹੀ ਗਿਆ ਤੇ ਡਾਕਟਰ ਨੇ ਆ ਕੇ ਕਿਹਾ, ਸਾਰੇ ਪਰਿਵਾਰ ਨੂੰ ਮੁਬਾਰਕਾਂ, ਮੁੰਡਾ ਹੋਇਆ ਹੈ ਤੇ ਦੋਨੋਂ ਜੱਚਾ ਬੱਚਾ ਤੰਦਰੁਸਤ ਹਨ। ਇੰਨਾ ਸੁਣ ਮਾਂ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਹਰਪ੍ਰੀਤ ਦੀਆਂ ਅੱਖਾਂ ਵੀ ਖੁਸ਼ੀ ਵਾਲੇ ਹੰਝੂਆਂ ਨਾਲ ਭਿੱਜ ਗਈਆਂ। ਮਾਂ ਜੀ ਨੇ ਮੀਤ ਦੇ ਡਿਲੀਵਰੀ ਰੂਮ ਵਿੱਚੋਂ ਬਾਹਰ ਆਉਂਦੇ ਹੀ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ। ਮੀਤ ਵੀ ਰੱਬ ਦਾ ਸ਼ੁਕਰ ਕਰਦੀ ਨਹੀਂ ਸੀ ਥੱਕ ਰਹੀ ਕਿ ਰੱਬ ਨੇ ਉਸ ਦੀ ਅਰਦਾਸ ਸੁਣ ਲਈ, ਉਸ ਦੀ ਲਾਜ ਜੋ ਰੱਖ ਲਈ ਸੀ। ਸੱਚੇ ਮਨੋਂ ਕੀਤੀ ਅਰਦਾਸ ਕਦੇ ਵੀ ਅਧੂਰੀ ਨਹੀਂ ਜਾਂਦੀ, ਪਰਮਾਤਮਾ ਹਰ ਅਰਦਾਸ ਪੂਰੀ ਕਰਦਾ ਹੈ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।